ਅੱਜ ਇੱਕ ਅਮਿਤ ਸ਼ਾਹ ਦਾ ਬਹੁਤ ਵੱਡਾ ਬਿਆਨ ਆਇਆ।
ਹੂੰ।
ਉਹ ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਪੰਜਾਬ ਦੇ ਵਿੱਚ ਕੀ ਤੁਸੀਂ ਅਕਾਲੀਆਂ ਨਾਲ ਜਾਓਗੇ, ਉਹਨਾਂ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ।
ਹੂੰ।
ਉਹ ਕਹਿੰਦੇ ਕਿ ਦੇਖੋ, ਇਹ ਸਮਝਿਆ ਜਾਂਦਾ ਹੈ ਕਿ ਸ੍ਰਿਸ਼ਟੀ ਦੇ ਰਚੇਤਾ ਬ੍ਰਹਮਾ ਜੀ ਆ, ਪਰ ਪੰਜਾਬ ਦੀ ਪੋਲਿਟਿਕਸ ਬ੍ਰਹਮਾ ਜੀ ਦੇ ਵੀ ਅੰਕਲਨ 'ਚ ਨਹੀਂ ਆ ਸਕਦੀ।
ਹੂੰ।
ਬਹੁਤ ਵੱਡੀ ਗੱਲ ਹੈ ਸਰ, ਸਮਝੋ ਬਾਹਰ ਹੈ ਨਾ।
ਸਮਝੋ ਬਾਹਰ। ਹੂੰ।
ਤਾਂ ਕਹਿਣ ਦਾ ਮਤਲਬ ਕਿ ਉਹਨਾਂ ਨੇ ਇੱਕ ਤਰ੍ਹਾਂ ਨਾਲ ਇੱਕ ਲੀਕ ਖਿੱਚਤੀ ਵੀ ਪੰਜਾਬ ਦੀ ਪੋਲਿਟਿਕਸ ਬਹੁਤ ਗੁੰਝਲਦਾਰ ਹੈ। ਇਹ ਤਾਂ ਕਿਹਾ ਹੀ ਨਹੀਂ ਕਿ ਅਸੀਂ ਅਕਾਲੀਆਂ ਨਾਲ ਨਹੀਂ ਜਾਵਾਂਗੇ, ਨਹੀਂ ਕਿਹਾ ਸਰ।
ਜੀ। ਉਹ ਕਹਿੰਦੇ ਵੀ ਗੁੰਝਲ ਚੋਂ ਨਿਕਲਦਾ ਕਿਹੜਾ, ਫੇਰ ਵੇਖਦੇ ਆ।
ਉਹ ਇਹਨਾਂ ਬਾਰੇ ਮੈਂ ਤੁਹਾਨੂੰ ਦੱਸ ਦੇਵਾਂ, ਇਹ ਹੁਣ ਤਾਂ ਥੋੜਾ ਖੁੱਲੇ, ਮੈਨੂੰ ਬਹੁਤ ਮੇਰੇ ਕਰੀਬੀ ਦੋਸਤ ਕਹਿ ਲਓ ਜਿਹੜੇ ਕਿ ਬਹੁਤ ਮਾਹਿਰ ਆ, ਬਹੁਤ ਮੁਤਾਸਰ ਆ ਮੈਂ ਉਹਨਾਂ ਤੋਂ, ਸਮਝ ਲਓ ਕਿ ਮਤਲਬ ਕਿ ਇਹਨਾਂ ਦੀ ਟੀਮ 'ਚ ਬੈਠੇ ਹੋਏ ਬੰਦੇ ਆ, ਮਤਲਬ ਕਿ ਉਹਨਾਂ ਦੇ ਨਾਲ ਬੈਠੇ ਹੋਏ ਆ ਵੀ ਕਿੱਦਾਂ ਕੰਮ ਕਰਦੇ ਆ।
ਹੂੰ। ਹੂੰ। ਜੀ। ਹੂੰ।
ਉਹਨਾਂ ਨੇ ਇੱਕ ਮੈਨੂੰ ਗੱਲ ਦੱਸੀ ਤੇ ਮੈਂ ਬੜਾ ਹੈਰਾਨ ਰਹਿ ਗਿਆ। ਕਹਿੰਦੇ ਕਿ ਤੈਨੂੰ ਪਤਾ ਅਮਿਤ ਸ਼ਾਹ ਬਹੁਤ ਸ਼ਾਈ ਬੰਦਾ ਹੈ। ਮੈਂ ਕਿਹਾ ਸ਼ਾਈ ਬੰਦਾ?
ਹੂੰ।
ਉਹ ਕਹਿੰਦੇ ਜੀ ਭੀੜ ਦੇਖ ਕੇ ਮਤਲਬ ਕਿ ਜਿੱਦਾਂ ਸੰਕੋਚ ਕਰਨ ਵਾਲੇ ਬੰਦੇ ਨਹੀਂ ਹੁੰਦੇ, ਉਹਨਾਂ ਚੋਂ ਇੱਕ ਸੀ।
ਹੂੰ।
ਹੁਣ ਥੋੜਾ ਬਹੁਤਾ ਖੁੱਲ੍ਹ ਕੇ ਬੋਲਦਾ ਹੈ।
ਜੀ।
ਇਹ ਬੰਦਾ ਬੋਲਦਾ ਘੱਟ ਹੈ, ਕੰਮ ਜ਼ਿਆਦਾ ਕਰਦਾ, ਤੇ ਕੰਮ ਕਰਨ ਵਾਸਤੇ ਇਹਨਾਂ ਦੀ ਇੱਕ ਟੀਮ ਹੈ।
ਹੂੰ।
ਹੁਣ ਟੀਮ ਹੈ, ਮੈਂ ਉਹ ਦੇਖਿਆ ਵੀ ਕਿੱਦਾਂ ਕੰਮ ਕਰਦੇ ਹੋਣਗੇ। ਉਹ ਕਹਿੰਦੇ ਵੀ ਮਤਲਬ ਕਿ ਸਵਾਟ, ਉਹਦੇ ਤੇ ਕਿਤੇ ਫੇਰ ਆ ਜਾਂਗੇ ਆਪਾਂ, ਸਵਾਟ ਉਹ ਇਹਨਾਂ ਦਾ ਪ੍ਰਿੰਸੀਪਲ ਹੈ।
ਹੂੰ। ਕਿਆ ਬਾਤ।
ਹੁਣ ਜਿਹੜੀ ਗੱਲ ਉਹਨੂੰ ਮੈਂ ਡੀਕੋਡ ਕਰਕੇ ਦੇਖਾਂ ਤਾਂ ਮੈਨੂੰ ਇਉਂ ਲੱਗਦਾ ਕਿ ਉਹ ਇੱਕ ਲੀਕ ਖਿੱਚ ਰਹੇ ਆ ਵੀ ਐਸੀ ਲੀਕ ਹੈ ਤੇ ਇਹਦੇ ਬਰੋਬਰ ਅਸੀਂ ਲੀਕ ਖਿੱਚਾਂਗੇ।
ਹੂੰ। ਹੂੰ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਭਾਜਪਾ ਇੱਕ ਲੀਕ ਖੁਦ ਹੀ ਖਿੱਚ ਰਹੀ ਹੈ ਤੇ ਖੁਦ ਹੀ ਕਹਿ ਰਹੀ ਹੈ ਕਿ ਅਸੀਂ ਇਸ ਲੀਕ ਤੋਂ ਵੱਡੀ ਲੀਕ ਖਿੱਚਾਂਗੇ।
ਹੂੰ। ਹੂੰ।
ਦਾਅਵਾ ਇਹੀ ਕਰਦੇ ਆ ਨਾ ਕਿ 27 ਆਉਣ ਦਿਓ।
ਜੀ।
ਇਹਦਾ ਮਤਲਬ ਕੀ ਹੈ? ਮਤਲਬ ਇਹ ਆ ਕਿ ਉਹਨਾਂ ਦੀ ਅੱਖ ਕਾਂਗਰਸੀਆਂ ਤੇ ਆ।
ਹੂੰ।
ਸੋਨੇ ਦੇ ਤਵੀਤ ਵਾਲਿਆ ਕੁੜੀ ਨਜ਼ਰਾਂ ਦੀ ਪੱਟੀ ਹੋਈ ਹੈ, ਰੱਬ ਮੇਰੀ ਖੈਰ ਕਰੇ ਵੀ ਅੱਖ ਤੇਰੇ ਉੱਤੇ ਰੱਖੀ ਹੋਈ ਹੈ।
ਜੀ। ਕਿਆ ਬਾਤ।
ਗੱਲ ਇਹ ਆ ਕਿ ਉਹਨਾਂ ਨੇ ਅੱਖ ਇੱਥੇ ਹੀ ਰੱਖੀ ਆ ਕਿ ਅੱਧਾ ਰੌਲਾ ਪੈ ਜਾਣਾ ਇਹਨਾਂ ਦਾ ਟਿਕਟਾਂ ਦੀ ਵੰਡ ਵੇਲੇ, ਠੀਕ ਹੈ ਜੀ, ਤੇ ਅੱਧਾ ਰੌਲਾ ਅਸੀਂ ਪਵਾ ਦਿਆਂਗੇ ਜੇ ਜਿੱਤ ਗਏ ਤਾਂ, ਥੋੜੇ ਬਹੁਤੇ ਜਿੱਤ ਗਏ
ਹੂੰ। ਹੂੰ। ਜੀ। ਹੂੰ। ਤੇ ਫਿਰ ਉਹ ਤੋਂ ਬਾਅਦ ਗ੍ਰੈਬ ਕਰਨਾ ਹੁੰਦਾ, ਪਕੜਨਾ ਹੁੰਦਾ, ਮੌਕਾ ਸੰਭਾਲਣਾ।
ਆਪੇ ਆ ਸਾਰੇ ਮਸਲੇ ਹੱਲ ਹੋਣਗੇ ਆਖਰ ਨੂੰ, ਇਹ ਸਾਰੇ ਮਸਲੇ ਹੱਲ ਹੋ ਜਾਣਗੇ ਆਖਰ ਨੂੰ।
ਜੀ।
ਇਹਨਾਂ ਨੂੰ ਜਿੱਤਣ ਦਿਓ ਜਿੰਨੀਆਂ ਵੱਧ ਤੋਂ ਵੱਧ ਜਿੱਤਦੇ।
ਮਤਲਬ ਉਹਨਾਂ ਦੀ ਕਹਿ ਲਓ ਕਿ ਤਕੜੀ ਸਕੀਮ ਪਹਿਲਾਂ ਤੋਂ ਹੀ ਹੈ।
ਬਾਈ ਬਿਲਕੁਲ ਨਾ ਹੋਵੇ ਤਾਂ ਤੁਸੀਂ ਮੈਨੂੰ ਜੋ ਮਰਜ਼ੀ ਕਹਿ ਦੇਣਾ, ਇਹਨਾਂ ਦੀ ਸੀਟਾਂ ਦੀ ਵੰਡ 'ਚ ਉਹ ਇਹ ਕੰਮ ਕਰਨਗੇ ਕਿ ਜਿਹੜੇ ਇਹਨਾਂ ਦੇ ਬਾਗੀ ਹੋਏ ਉਹ ਉਹਨਾਂ ਨੂੰ ਰੱਜ ਕੇ ਪੈਸਾ ਦੇਣਗੇ ਕਿ ਲੈ ਮਿੱਤਰਾ ਕੰਮ ਖਿੱਚ ਦੇ ਬਸ।
ਜੀ। ਹੂੰ। ਹੂੰ। ਉਹ ਪਹਿਲਾਂ ਵੀ ਬਣਾ ਕੇ ਰੱਖਦੇ ਆ ਤੇ ਮਗਰੋਂ ਵੀ ਬਣਾ ਕੇ ਰੱਖਦੇ ਆ ਨਾ।
ਸਰ ਗੁਜਰਾਤ, ਮੈਂ ਕਿਤਾਬਾਂ ਹੁਣ ਤੇ ਚਲੋ ਪੜ੍ਹਨੀਆਂ ਛੱਡੀਆਂ ਹੋਈਆਂ, ਰੁਝੇਵਾਂ ਬਹੁਤ ਆ, ਬਹੁਤ ਕਿਤਾਬਾਂ ਪੜ੍ਹੀਆਂ ਪਿਛਲੇ 8-10 ਸਾਲਾਂ 'ਚ ਪੋਲਿਟਿਕਸ ਨਾਲ ਜੁੜੀਆਂ ਖਾਸ ਤੌਰ ਤੇ।
ਜੀ।
ਇੱਕ ਕਿਤਾਬ 'ਚ ਖਾਸ ਤੌਰ ਤੇ ਇਹਨਾਂ ਦੀ ਰਣਨੀਤੀ ਦਾ ਜ਼ਿਕਰ ਹੈ ਕਿ ਇਹਨਾਂ ਨੇ ਮੁਸਲਮਾਨ ਉਮੀਦਵਾਰਾਂ ਦੇ ਉਲਟ ਮੁਸਲਮਾਨ ਉਮੀਦਵਾਰ ਸਪਾਂਸਰ ਕਰਕੇ ਗੁਜਰਾਤ 'ਚ ਖਿਲਾਰੇ। ਬਹੁਤ ਵੱਡੀ ਗੱਲ ਕਹਿ ਰਿਹਾ ਸਰ, ਸਮਝ ਪੈ ਗਈ? ਮੁਸਲਮਾਨ ਉਮੀਦਵਾਰਾਂ ਨੂੰ ਹਰਾਉਣ ਵਾਸਤੇ ਮੁਸਲਮਾਨ ਉਮੀਦਵਾਰ ਪਰਦੇ ਦੇ ਪਿੱਛੇ ਰਹਿ ਕੇ ਇਲੈਕਸ਼ਨ 'ਚ ਖੜੇ ਕੀਤੇ, ਉਹਨਾਂ ਨੂੰ ਹਰਾਤਾ।
ਕੀ ਬਾਤ ਹੈ।
ਇੰਨਾ ਪੈਸਾ ਤੇ ਇੰਨਾ ਧਨ, ਇੰਨਾ ਬਲ ਦਿੱਤਾ। ਸੋ ਕਹਿਣ ਦਾ ਮਤਲਬ ਇਹ ਕਿਤਾਬਾਂ 'ਚ ਗੱਲ ਦਰਜ ਹੈ, ਠੀਕ ਹੈ ਜੀ, ਆਪਦੇ ਕੋਲੋਂ ਨਹੀਂ ਕਹਿ ਰਿਹਾ।
ਜੀ। ਸੱਚਮੁੱਚ ਇਸ ਸਿਆਸਤ ਨੂੰ ਸਮਝਣਾ ਬੜਾ ਮੁਸ਼ਕਲ ਕੰਮ ਹੈ।
ਤਾਂ ਕਹਿ ਰਿਹਾ ਮੈਂ, ਉਹ ਮੈਨੂੰ ਯਾਦ ਆ ਗਿਆ ਕਿ ਬਈ ਤੋਂ ਕਾਂਗਰਸੀਆਂ ਤੋਂ ਗੱਲ ਚੱਲੀ ਸੀ, ਭਾਜਪਾ ਬੰਨੀ ਆ ਗਈ ਕਿ ਭਾਜਪਾ ਵਾਲੇ ਕੌਨਫੀਡੈਂਟ ਕਿਉਂ ਨਜ਼ਰ ਆਉਂਦੇ ਆ?
ਜੀ।
ਉਹਨਾਂ ਨੂੰ ਪਤਾ ਕਿ ਇਸ ਵੇਲੇ ਕਾਂਗਰਸ ਦਾ ਚਾਂਸ ਲੱਗਦਾ ਤੇ ਕਾਂਗਰਸ ਦੇ ਚਾਂਸ ਦੇ ਵਿੱਚ ਹੀ ਆਪਾਂ ਕੰਮ ਖਿੱਚ ਸਕਦੇ ਹਾਂ।
ਬਿਲਕੁਲ, ਚਾਂਸ ਪੇ ਚਾਂਸ ਮਾਰ ਜਾਣਾ। ਖੈਰ, ਨਾਲ ਨਾਲ ਮੈਂ ਅਗਲੀ ਖਬਰ ਵੱਲ ਨੂੰ ਹੀ ਆਉਣਾ ਮਿੰਟੂ ਜੀ। ਆਪਾਂ ਲੁਧਿਆਣੇ ਦੇ ਜ਼ਿਕਰ ਤੋਂ ਚੱਲੇ ਸੀਗੇ ਤੇ ਦਿੱਲੀ ਵੱਲ ਨੂੰ ਚਲੇ ਗਏ ਆ, ਪਰ।